ਦੇਸ਼ 'ਚ ਇੱਕ ਸਵਾਲ ਬੜੇ ਜ਼ੋਰ ਦੇ ਨਾਲ ਗੂੰਜ ਰਿਹਾ, ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੁਰਸੀ ਨੂੰ ਕੋਈ ਖਤਰਾ ਹੈ? ਕੀ ਭਾਰਤੀ ਜਨਤਾ ਪਾਰਟੀ ਜਾਂ ਫਿਰ ਮੋਦੀ ਦੀ ਇਹ ਸਰਕਾਰ ਬਹੁਤਾ ਲੰਬਾ ਸਮਾਂ ਨਹੀਂ ਚੱਲੇਗੀ? ਕੀ ਇਹਦੀ ਵਿਦਾਇਗੀ ਜਿਹੜੀ ਆ ਉਹ ਤੈਅ ਹੋ ਚੁੱਕੀ ਹੈ? ਇਹ ਸਵਾਲ ਆਖਰਕਾਰ ਪੈਦਾ ਕਿਉਂ ਹੋ ਰਹੇ ਨੇ ਤੇ ਬਾਰ-ਬਾਰ ਪੈਦਾ ਕਿਉਂ ਹੋ ਰਹੇ ਨੇ? ਅੱਜ ਫਿਰ ਇਹ ਸਵਾਲ ਪੈਦਾ ਹੋਇਆ ਹੈ। ਇਸ ਸਵਾਲ ਪਿੱਛੇ ਕੌਣ ਹੈ ਤੇ ਕਿਸ ਨੇ ਇਹ ਸਵਾਲ ਜਿਹੜਾ ਹੈ ਇਹ ਪੈਦਾ ਕੀਤਾ ਹੈ? ਇਹ ਕੋਈ ਮਾਮੂਲੀ ਸ਼ਖਸੀਅਤ ਨਹੀਂ, ਦੇਸ਼ ਦੇ ਵਿੱਚ ਇੱਕ ਵੱਡੇ ਸਿਆਸਤਦਾਨ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਐਨਡੀਏ ਦੇ ਨਾਲ ਜਿਹੜਾ ਉਹ ਐਨਡੀਏ ਦੀ ਅਗਵਾਈ ਦੇ ਵਿੱਚ ਕਹਿ ਲਈਏ, ਐਨਡੀਏ ਦੇ ਨਾਲ ਰਲ ਕੇ ਕਹਿ ਲਈਏ, ਸਰਕਾਰ ਬਣਾ ਲਈ। ਤੀਜੀ ਵਾਰ ਪ੍ਰਧਾਨ ਮੰਤਰੀ ਮੋਦੀ ਜਿਹੜੇ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਜਾ ਬੈਠੇ ਨੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਲਗਾਤਾਰ ਵਿਰੋਧੀ ਧਿਰ ਦੇ ਆਗੂ, ਖਾਸ ਕਰਕੇ ਇੰਡੀਆ ਬਲਾਕ ਦੇ ਆਗੂ ਇਹ ਗੱਲ ਕਹਿ ਰਹੇ ਨੇ ਕਿ ਸਰਕਾਰ ਲੰਬਾ ਸਮਾਂ ਨਹੀਂ ਚੱਲਣ ਵਾਲੀ, ਇਹਨੇ ਡਿੱਗਣਾ ਹੀ ਡਿੱਗਣਾ ਹੈ ਤੇ ਇਹਦਾ ਡਿੱਗਣਾ ਤੈਅ ਹੈ। ਫਿਰ ਸਵਾਲ ਪੈਦਾ ਹੋ ਜਾਂਦਾ ਹੈ ਕਿ ਆਖਰਕਾਰ ਕਦੋਂ ਡਿੱਗੇਗੀ? ਹੁਣ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ ਉਹ ਤ੍ਰਿਣਮੂਲ ਕਾਂਗਰਸ ਦੀ ਮੁਖੀ ਅਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦਾ। ਮਮਤਾ ਬੈਨਰਜੀ ਨੇ ਇੱਕ ਭਰੇ ਇਕੱਠ ਦੇ ਵਿੱਚ ਇਹ ਗੱਲ ਕਹੀ ਹੈ ਕਿ ਐਨਡੀਏ ਸਰਕਾਰ ਬਹੁਤਾ ਲੰਬਾ ਸਮਾਂ ਨਹੀਂ ਚੱਲਣੀ, ਮੋਦੀ ਦੀ ਇਹ ਸਰਕਾਰ ਬਹੁਤਾ ਲੰਬਾ ਸਮਾਂ ਹੁਣ ਚੱਲਣ ਵਾਲੀ ਨਹੀਂ ਹੈ, ਇਹਦਾ ਡਿੱਗਣਾ ਤੈਅ ਹੋ ਚੁੱਕਿਆ ਹੈ। ਕਿਵੇਂ ਹੋਇਆ, ਇਹਦੇ ਬਾਰੇ ਮਮਤਾ ਨੇ ਗੱਲ ਕੀਤੀ ਹੈ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਕਿ ਭਾਜਪਾ ਦੀ ਅਗਵਾਈ ਹੇਠਲੀ ਕੇਂਦਰ ਸਰਕਾਰ ਲੰਬਾ ਸਮਾਂ ਨਹੀਂ ਟਿਕੇਗੀ ਤੇ ਛੇਤੀ ਹੀ ਡਿੱਗ ਜਾਵੇਗੀ। ਉਹਨਾਂ ਦਾਅਵਾ ਕੀਤਾ ਕਿ ਇਹ ਸਰਕਾਰ ਡਰਾ ਧਮਕਾ ਕੇ ਬਣਾਈ ਗਈ ਹੈ। ਉਹ ਇੱਥੇ ਤ੍ਰਿਣਮੂਲ ਕਾਂਗਰਸ ਦੀ ਮੈਗਾ ਸ਼ਹੀਦ ਦਿਵਸ ਰੈਲੀ ਨੂੰ ਸੰਬੋਧਨ ਕਰ ਰਹੇ ਸਨ। ਮਮਤਾ ਬੈਨਰਜੀ ਨੇ ਬਗੈਰ ਕਿਸੇ ਦਾ ਨਾਂ ਲਏ ਕਿਹਾ ਕਿ ਕੇਂਦਰ ਦੀ ਐਨਡੀਏ ਸਰਕਾਰ 'ਚ ਭਾਜਪਾ ਦੇ ਭਾਈਵਾਲਾਂ ਦੀ ਕਥਿਤ ਤੌਰ ਤੇ ਵਿੱਤੀ ਲਾਹਿਆਂ ਲਈ ਮੰਤਰੀਆਂ ਦੇ ਅਹੁਦੇ ਛੱਡਣ ਲਈ ਆਲੋਚਨਾ ਕੀਤੀ। ਰੈਲੀ ਵਿੱਚ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਵੀ ਹਾਜ਼ਰ ਸਨ। ਮਮਤਾ ਬੈਨਰਜੀ ਨੇ ਲੋਕ ਸਭਾ ਚੋਣਾਂ ਦੌਰਾਨ ਉੱਤਰ ਪ੍ਰਦੇਸ਼ ਸਪਾ ਦੇ ਪ੍ਰਦਰਸ਼ਨ ਲਈ ਅਖਿਲੇਸ਼ ਯਾਦਵ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਕੇਂਦਰ ਦੀ ਸਰਕਾਰ ਲੰਬਾ ਸਮਾਂ ਨਹੀਂ ਟਿਕੇਗੀ, ਇਹ ਇਹ ਸਥਿਰ ਸਰਕਾਰ ਨਹੀਂ ਹੈ। ਮਮਤਾ ਬੈਨਰਜੀ ਨੇ ਅਖਿਲੇਸ਼ ਯਾਦਵ ਦੀ ਸ਼ਲਾਘਾ ਕਰਦੇ ਆਖਿਆ ਕਿ ਤੁਸੀਂ ਉੱਤਰ ਪ੍ਰਦੇਸ਼ ਵਿੱਚ ਜੋ ਖੇਡ ਖੇਡੀ ਹੈ ਉਸ ਨਾਲ ਭਾਜਪਾ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ, ਪਰ ਇਹ ਸਰਕਾਰ ਏਜੰਸੀਆਂ ਅਤੇ ਹੋਰ ਸਰੋਤਾਂ ਦੀ ਵਰਤੋਂ ਕਰਕੇ ਸੱਤਾ 'ਚ ਬਣਾ ਰਹਿਣਾ ਚਾਹੁੰਦੀ ਆ। ਉਹਨਾਂ ਆਖਿਆ ਕਿ ਤੁਸੀਂ ਏਜੰਸੀਆਂ ਦੀ ਦੁਰਵਰਤੋਂ ਕਰਕੇ ਸਾਨੂੰ ਦਬਾ ਨਹੀਂ ਸਕਦੇ। ਸਿਰਫ ਬੰਗਾਲ ਹੀ ਭਾਰਤ ਦੀ ਹੋਂਦ ਨੂੰ ਬਚਾ ਸਕਦਾ, ਬੰਗਾਲ ਬਿਨਾਂ ਭਾਰਤ ਦੀ ਹੋਂਦ ਨਹੀਂ ਹੋ ਸਕਦੀ। ਟੀਐਮਸੀ ਮੁਖੀ ਨੇ ਦਾਅਵਾ ਕੀਤਾ ਕਿ ਭਾਜਪਾ ਦੀ ਅਗਵਾਈ ਹੇਠਲੀ ਐਨਡੀਏ ਸਰਕਾਰ ਛੇਤੀ ਹੀ ਡਿੱਗ ਜਾਵੇਗੀ। ਉਹਨਾਂ ਦਾਅਵਾ ਕੀਤਾ ਕਿ ਭਾਜਪਾ ਕੋਲ ਹੁਣ ਬਹੁਮਤ ਨਹੀਂ ਹੈ। ਮੌਜੂਦਾ ਕੇਂਦਰ ਸਰਕਾਰ ਜਿਸ ਤਰ੍ਹਾਂ ਕੇਂਦਰੀ ਏਜੰਸੀਆਂ ਅਤੇ ਜਾਂਚ ਏਜੰਸੀਆਂ ਤੇ ਚੋਣ ਕਮਿਸ਼ਨ ਦੀ ਦੁਰਵਰਤੋਂ ਕਰਕੇ ਸੱਤਾ 'ਚ ਆਈ ਹੈ, ਉਸ ਸਮੇਂ ਉਹ ਲੰਬੇ ਸਮੇਂ ਤੱਕ ਟਿਕੇ ਰਹਿਣ ਦੇ ਸਮਰੱਥ ਨਹੀਂ ਹੋਵੇਗੀ। ਉਹਨਾਂ ਆਖਿਆ ਕਿ ਭਾਜਪਾ, ਕਾਂਗਰਸ ਅਤੇ ਸੀਪੀਐਮ ਅਤੇ ਅੰਦਰ ਖਾਤੇ ਸਮਝੌਤਾ ਕਰਨ ਦਾ ਦੋਸ਼ ਵੀ ਜਿਹੜਾ ਮਮਤਾ ਬੈਨਰਜੀ ਨੇ ਲਾਇਆ। ਉਹਨਾਂ ਕਿਹਾ ਕਿ ਇਹਨਾਂ ਪਾਰਟੀਆਂ ਦਾ ਇੱਕੋ ਇੱਕ ਮਕਸਦ ਸੂਬੇ ਦੇ ਵਿਕਾਸ ਕਾਰਜਾਂ 'ਚ ਅੜਿੱਕੇ ਪਾਉਣਾ ਹੈ।
ਇੱਥੇ ਅਖਿਲੇਸ਼ ਯਾਦਵ ਵੀ ਮੌਜੂਦ ਸੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ। ਲਗਭਗ ਇਹ ਤੀਜੀ ਵਾਰ ਦੇਸ਼ ਦੇ ਕਿਸੇ ਵੱਡੇ ਆਗੂ ਨੇ ਜਿਹੜੀ ਹੈ ਇਹ ਗੱਲ ਕੀਤੀ ਹੈ। ਇਸ ਤੋਂ ਪਹਿਲਾਂ ਲਾਲੂ ਯਾਦਵ ਕਹਿ ਚੁੱਕਿਆ ਹੈ ਕਿ ਅਗਸਤ ਦੇ ਵਿੱਚ ਸਰਕਾਰ ਡਿੱਗ ਜਾਣੀ ਹੈ। ਉਹਨਾਂ ਦੀ ਭਵਿੱਖਬਾਣੀ ਦਾ ਸਮਾਂ ਤਾਂ ਬਹੁਤ ਨੇੜੇ ਆ ਚੁੱਕਿਆ, ਪਰ ਮਮਤਾ ਬੈਨਰਜੀ ਨੇ ਕਿਹਾ ਕਿ ਛੇਤੀ ਡਿੱਗ ਜਾਵੇਗੀ। ਇਹਨਾਂ ਨੇ ਕੋਈ ਡੇਟ ਲਾਈਨ ਨਹੀਂ ਦਿੱਤੀ। ਇਹਦਾ ਮਤਲਬ ਇਹ ਹੈ ਕਿ ਅੰਦਰ ਖਾਤੇ ਕੁਛ ਨਾ ਕੁਛ ਤਾਂ ਚੱਲ ਰਿਹਾ, ਜਾਂ ਤਾਂ ਫਿਰ ਭਾਜਪਾ ਦੇ ਸਹਿਯੋਗੀਆਂ ਦੇ ਵਿੱਚ ਨਾਰਾਜ਼ਗੀ ਹੈ, ਕਿਉਂਕਿ ਤੁਸੀਂ ਨੋਟ ਕੀਤਾ ਹੋਣਾ ਕੱਲ ਸਰਬ ਪਾਰਟੀ ਬੈਠਕ ਹੋਈ, ਉਹਦੇ ਵਿੱਚ ਬਿਹਾਰ ਦੀਆਂ ਦੋ ਵੱਡੀਆਂ ਪਾਰਟੀਆਂ ਕਹਿ ਲਈਏ ਜਾਂ ਪ੍ਰਮੁੱਖ ਪਾਰਟੀਆਂ ਜਿਹੜੀਆਂ ਐਨਡੀਏ ਦੀਆਂ ਸਹਿਯੋਗੀ ਨੇ, ਜਿਹਦੇ 'ਚ ਜਨਤਾ ਦਲ ਯੂਨਾਈਟਿਡ ਨਿਤੀਸ਼ ਕੁਮਾਰ ਵਾਲੀ ਪਾਰਟੀ ਹੈ ਤੇ ਲੋਕ ਜਨ ਸ਼ਕਤੀ ਪਾਰਟੀ ਜਿਹੜੀ ਹੈ ਰਾਮਲਾਲ ਪਾਸਵਾਨ ਦੀ, ਉਹਨਾਂ ਦੋਵਾਂ ਨੇ ਬਿਹਾਰ ਦੇ ਲਈ ਵਿਸ਼ੇਸ਼ ਦਰਜੇ ਦੀ ਮੰਗ ਕੀਤੀ ਹੈ। ਦੋਵਾਂ ਦੇ ਮੈਂਬਰ ਜੋੜ ਲਈਏ ਸਤਾਰਾਂ ਬਣਦੇ ਆ, ਸਤਾਰਾਂ ਐਮਪੀ ਨੇਗੇ ਦੋਵਾਂ ਦੇ ਕੋਲ ਲੋਕ ਸਭਾ ਦੇ ਵਿੱਚ, ਦੋਨਾਂ ਦੇ ਜੋੜ ਲਈਏ ਪੰਜ ਐਲਜੀਪੀ ਦੇ ਤੇ ਬਾਰਾਂ ਜਨਤਾ ਦਲ ਯੂਨਾਈਟਿਡ ਦੇ। ਜੇਕਰ ਸਰਕਾਰ ਦੇ ਵਿੱਚ ਇਹ ਮੰਗ ਰੱਖੀ ਗਈ ਹੈ ਤੇ ਇਹਦਾ ਮਤਲਬ ਅੰਦਰ ਖਾਤੇ ਕੁਛ ਨਾ ਕੁਛ ਚੱਲ ਰਿਹਾ ਹੈ। ਬਿਹਾਰ ਦੀ ਪੋਲਿਟਿਕਸ ਬਹੁਤ ਕੁਛ ਤੈਅ ਕਰਦੀ ਹੈ ਚੀਜ਼ਾਂ ਨੂੰ। ਬਿਹਾਰ ਦੇ ਵਿੱਚ ਪਹਿਲਾਂ ਹੀ ਕਈ ਸ਼ੰਕੇ ਜਤਾਏ ਜਾ ਰਹੇ ਨੇ ਕਿ ਨਿਤੀਸ਼ ਕੁਮਾਰ ਜਿਹੜੇ ਆ ਉਹ ਬਹੁਤੇ ਖੁਸ਼ ਨਹੀਂ ਹੈਗੇ ਕਈ ਚੀਜ਼ਾਂ ਨੂੰ ਲੈ ਕੇ। ਹੁਣ ਜਦੋਂ ਵਿਸ਼ੇਸ਼ ਰਾਜ ਦਰਜੇ ਦੀ ਮੰਗ ਆਈ ਹੈ ਕਿ ਕੀ ਕੇਂਦਰ ਸਰਕਾਰ ਇਹ ਜੋਖਮ ਚੁੱਕਣ ਦੇ ਜਿਹੜਾ ਉਹ ਹੈਗਾ ਹੈ ਕਿ ਉਹ ਵਿਸ਼ੇਸ਼ ਰਾਜ ਦਾ ਦਰਜਾ ਦੇਵੇ, ਜੇ ਨਹੀਂ ਦਿੰਦਾ ਤਾਂ ਫਿਰ ਉਹ ਪਾਰਟੀਆਂ ਕੀ ਕਰਨਗੀਆਂ? ਇਹੀ ਹਾਲ ਚੰਦਰਬਾਬੂ ਨਾਇਡੂ ਦਾ, ਐਡੀ ਵੱਡੀ ਲਿਸਟ ਫੜਾ ਗਏ ਆ ਮਾਨਯੋਗ ਵਿੱਤ ਮੰਤਰੀ ਸੀਤਾਰਮਨ ਨੂੰ ਕਿ ਉਹ ਜਿਹੜਾ ਹੁਣ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਬਜਟ 'ਚ ਇਹਨੂੰ ਕਿਵੇਂ ਐਡਜਸਟ ਕਰਾਂ। ਇਹ ਹੁਣ ਵੱਡੇ ਸਵਾਲ ਨੇ, ਇਹੀ ਕਾਰਨ ਨੇ ਜਿਹੜੇ ਐਨਡੀਏ ਸਰਕਾਰ ਦੇ ਡਿੱਗਣ ਦਾ ਕਾਰਨ ਬਣਨੇ ਨੇ। ਮਮਤਾ ਬੈਨਰਜੀ ਨੇ ਹਵਾ 'ਚ ਤੀਰ ਨਹੀਂ ਮਾਰਿਆ। ਜਿੰਨਾ ਕੁ ਮੈਂ ਮਮਤਾ ਬੈਨਰਜੀ ਨੂੰ ਦੇਖਿਆ ਰਾਜਨੀਤੀ 'ਚ ਵਿਚਰਦਿਆਂ, ਉਹ ਅਜਿਹੇ ਤੀਰ ਤੁੱਕੇ ਬਹੁਤ ਘੱਟ ਮਾਰਦੇ ਨੇ ਜਿਨ੍ਹਾਂ ਦਾ ਸਿਆਸੀ ਮਾਇਨੇ ਜਿਹੜੇ ਹੋਰ ਕੱਢੇ ਜਾਣ ਤੇ ਉਹਨਾਂ ਦਾ ਮਤਲਬ ਕੁਝ ਹੋਰ ਹੋਵੇ, ਜਾਂ ਫਿਰ ਉਹ ਸਿਆਸੀ ਸ਼ੁਰਲੀਆਂ ਛੱਡਣ 'ਚ ਯਕੀਨ ਰੱਖਣ ਵਾਲੇ ਆਗੂਆਂ 'ਚੋਂ ਨਹੀਂ ਹੈਗੇ। ਤਾਂ ਕੁੱਲ ਮਿਲਾ ਕੇ ਕਿਹਾ ਜਾਵੇ ਮਮਤਾ ਬੈਨਰਜੀ ਦਾ ਇਹ ਬਿਆਨ ਬੜਾ ਗੰਭੀਰ ਹੈ। ਭਾਰਤੀ ਜਨਤਾ ਪਾਰਟੀ ਨੂੰ ਆਪਣੇ ਕੈਂਪ ਦੇ ਵਿੱਚ ਨਿਗਾਹ ਮਾਰਨੀ ਚਾਹੀਦੀ ਹੈ ਕਿ ਉੱਥੇ ਕੀ ਕੁਝ ਘਟ ਰਿਹਾ ਹੈ, ਕਿ ਵਾਕਈ ਸਰਕਾਰ ਜਾ ਸਕਦੀ ਹੈ। ਲਾਲੂ ਯਾਦਵ ਦੀ ਗੱਲ ਕਰ ਲਈਏ ਤਾਂ ਸਰਕਾਰ ਅਗਸਤ ਦੇ ਵਿੱਚ ਡਿੱਗ ਜਾਣੀ ਹੈ।